ਹਟ ਜਾਓ, ਹਟ ਜਾਓ। ਹਾਂ, ਬਹੁਤ ਗੱਲ ਮਾੜੀ ਕੀਤੀ ਬੱਲਾ ਪਾ। ਅੰਦਰ ਜਾਓ ਤੁਸੀਂ। ਮੰਮੀ, ਅੰਦਰ ਆਇਓ। ਉਹ ਚਲੋ ਤੁਸੀਂ ਅੰਦਰ ਚਲੋ। ਓ ਮਾਂ, ਤੂੰ ਅੰਦਰ ਆ, ਮਾਂ ਅੰਦਰ ਆ।
ਕੁਛ ਬੀਤੇ ਦਿਨਾਂ ਤੋਂ ਨਾ ਠੇਕੇਦਾਰ ਠੇਕੇਦਾਰ ਮੇਰੇ ਨਾਲ- ਮੇਰੇ ਨਾਲ ਧੱਕਾ ਕਰ ਰਹੇ ਆ। ਪਹਿਲਾਂ ਵੀ ਦੋ ਵਾਰੀ ਉਹਨਾਂ ਨੇ ਮੇਰੇ ਘਰਾਂ ਦੀ ਵੀ ਤਲਾਸ਼ੀ ਲਈ, ਪਰ ਉਹਨਾਂ ਨੂੰ ਉੱਥੋਂ ਕੁਛ ਬਰਾਮਦ ਨਹੀਂ ਹੋਇਆ। ਕੱਲ੍ਹ ਬੀਤੀ ਰਾਤ ਇਹ ਆਪਣੇ ਗੁੰਡਿਆਂ ਦੇ ਨਾਲ ਉੱਥੇ ਇਕੱਠੇ ਹੋ ਕੇ ਸਾਡੇ 'ਤੇ ਹਮਲਾ ਕੀਤਾ। ਮੇਰੇ ਪਰਿਵਾਰ ਦੇ ਘੱਟੋ ਘੱਟ ਛੇ ਮੈਂਬਰਾਂ ਨੂੰ ਇਹਨਾਂ ਨੇ ਫੱਟੜ ਕੀਤਾ ਹੈ।
ਪੁਲਿਸ ਉੱਥੇ ਸੀ, ਉਹ ਵੀਡੀਓ ਬਣਾ ਰਹੀ ਸੀ। ਉਹਨਾਂ ਨੇ ਸਾਡੇ ਦਾ ਕੋਈ ਸਾਥ ਨਹੀਂ ਦਿੱਤਾ, ਨਾ ਕੋਈ ਲੇਡੀ ਪੁਲਿਸ ਸੀ, ਔਰ ਉਹਨਾਂ ਨੇ ਕੀ ਸਾਡੇ 'ਤੇ ਵੀ ਹਮਲਾ ਕੀਤਾ।
ਮੇਰਾ ਨਾਮ ਜੀ ਮਧੂਸੂਦਨ ਹੈ। ਮੈਂ ਕਰਿਆਨੇ ਦੀ ਦੁਕਾਨ ਕਰਦਾ ਹਾਂ ਦਸੂਹਾ ਸ਼ਹਿਰ ਦੇ ਵਿੱਚ, ਅਤੇ ਕੁਛ ਬੀਤੇ ਦਿਨਾਂ ਤੋਂ ਨਾ ਠੇਕੇਦਾਰ ਠੇਕੇਦਾਰ ਮੇਰੇ ਨਾਲ- ਮੇਰੇ ਨਾਲ ਧੱਕਾ ਕਰ ਰਹੇ ਆ। ਪਹਿਲਾਂ ਵੀ ਦੋ ਵਾਰੀ ਉਹਨਾਂ ਨੇ ਮੇਰੇ ਘਰਾਂ ਦੀ ਵੀ ਤਲਾਸ਼ੀ ਲਈ, ਪਰ ਉਹਨਾਂ ਨੂੰ ਉੱਥੋਂ ਕੁਛ ਬਰਾਮਦ ਨਹੀਂ ਹੋਇਆ।
ਕਿਹੜੇ ਠੇਕੇਦਾਰ ਨੇ, ਕੌਣ ਕੌਣ?
ਇਹ ਇਹ ਠੇਕੇਦਾਰ ਅਹ, ਕਿਆ ਡੋਡਾ ਵਾਈਨ ਅਤੇ ਮਿਸਟਰ ਗੋਇਲ ਆ ਅਤੇ ਸਤਰੂਪ ਆ ਅਤੇ ਹੋਰ ਵੀ ਚਾਰ ਪੰਜ ਬੰਦੇ ਆ ਜਿਹੜੇ ਕਿ ਪੂਰੇ ਗੈਂਗ ਬਣਾ ਕੇ ਗੁੰਡਾਗਰਦੀ ਕਰ ਰਹੇ ਸਾਡੇ ਨਾਲ। ਸਾਡੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ ਇਹਨਾਂ ਕੋਲੋਂ, ਅਤੇ ਕੱਲ੍ਹ ਬੀਤੀ ਰਾਤ ਇਹ ਆਪਣੇ ਗੁੰਡਿਆਂ ਦੇ ਨਾਲ ਉੱਥੇ ਇਕੱਠੇ ਹੋ ਕੇ ਸਾਡੇ 'ਤੇ ਹਮਲਾ ਕੀਤਾ। ਮੇਰੇ ਪਰਿਵਾਰ ਦੇ ਘੱਟੋ ਘੱਟ ਛੇ ਮੈਂਬਰਾਂ ਨੂੰ ਇਹਨਾਂ ਨੇ ਫੱਟੜ ਕੀਤਾ ਹੈ। ਅਤੇ
ਕਿੰਨੇ ਕੁ ਜਣੇ ਸੀਗੇ ਟੋਟਲ ਜਿਹੜੇ ਤੁਹਾਡੇ ਤੇ ਹਮਲਾ ਕਰਨ ਵਾਲੇ?
ਇਹ ਤੀਹ ਚਾਲੀ ਜਣੇ ਬੰਦੇ ਸੀ। ਹਥਿਆਰ ਡਾਟ ਵੀ ਸੀਗੇ ਇਹਨਾਂ ਕੋਲ, ਗੋਲੀਆਂ ਵੀ ਇਹਨਾਂ ਨੇ ਚਲਾਈਆਂ ਉੱਥੇ,
ਹੂੰ।
ਅਤੇ ਗਾਲਾਂ ਗਾਲੀ ਗਲੋਚ ਵੀ ਸਾਡੇ ਨਾਲ ਚੰਗੀ ਤਰ੍ਹਾਂ ਕੀਤਾ ਇਹਨਾਂ ਨੇ।
ਤੇ ਤੁਸੀਂ ਪਰਿਵਾਰ ਦੇ ਕਿੰਨੇ ਲੋਕ ਜ਼ਖਮੀ ਹੋਏ ਹੋ?
ਅਸੀਂ ਪਰਿਵਾਰ ਦੇ ਛੇ ਬੰਦੇ ਜ਼ਖਮੀ ਹੋਏ ਹਾਂ, ਮੇਜਰ ਜ਼ਖਮੀ ਹੋਏ ਹਾਂ।
ਪੁਲਿਸ ਦੀ ਇਹਦੇ ਵਿੱਚ ਕੀ ਕਾਰਵਾਈ ਰਹੀ ਹੁਣ ਤੱਕ?
ਪੁਲਿਸ ਬਸ ਮੁੱਖ ਦਰਸ਼ਕ ਬਣੀ ਰਹੀ। ਪੁਲਿਸ ਨੇ ਕੋਲ ਖੜ੍ਹੇ ਹੋ ਕੇ ਇਹ ਸਭ ਕੁਝ ਕਰਾਇਆ, ਨਾ ਕਿ ਉਹ ਠੇਕੇਦਾਰਾਂ ਨੂੰ ਰੋਕਿਆ ਤੱਕ ਨਹੀਂ ਹੈਗਾ। ਠੇਕੇਦਾਰ ਦੇ ਬੰਦਿਆਂ ਨੂੰ ਅਤੇ ਠੇਕੇਦਾਰਾਂ ਨੂੰ ਰੋਕਿਆ ਤੱਕ ਨਹੀਂ ਕਿ ਤੁਸੀਂ ਗਲਤ ਕਰ ਰਹੇ ਆ। ਅਸੀਂ ਵਾਰ-ਵਾਰ ਗੁਹਾਰ ਲਾਈ ਪੁਲਿਸ ਅੱਗੇ ਕਿ ਇਹ ਗਲਤ ਕਰ ਰਹੇ ਆ, ਸਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਇਹਨਾਂ ਨੂੰ ਰੋਕੋ, ਪਰ ਪੁਲਿਸ ਵਾਲਿਆਂ ਨੇ ਕੋਈ ਸਾਥ ਨਹੀਂ ਦਿੱਤਾ, ਚੁੱਪਚਾਪ ਉੱਥੇ ਖੜੋਤੇ ਰਹੇ।
ਬੀਤੀ ਰਾਤ ਸਾਡੇ ਘਰ ਮੈਂ ਸੁਣ ਰਹੀ ਸੀ ਕਿ ਬੜਾ ਸ਼ੋਰ ਪੈ ਰਿਹਾ ਨੀਚੇ, ਅਤੇ ਸਾ ਅਸੀਂ ਉੱਪਰ ਰਹਿੰਦੇ ਹਾਂ, ਸਾਡੀ ਰਿਹਾਇਸ਼ ਉੱਪਰ ਆ। ਜਦੋਂ ਮੈਂ ਦੇਖਿਆ ਕਿ ਨੀਚੇ ਇੰਨਾ ਸ਼ੋਰ ਹੋ ਰਿਹਾ ਤਾਂ ਜੋ ਠੇਕੇਦਾਰ ਸੀ ਸ਼ਰਾਬ ਦੇ, ਉਹ ਸਾਰੇ ਰੇਡ ਪਾਰਟੀ ਕਿਰਪਾਨਾਂ, ਆਪਣੀਆਂ ਡਾਟ ਲੈ ਕੇ ਨੀਚੇ ਸਾਡੇ ਹਸਬੈਂਡ ਨਾਲ, ਮੇਰੇ ਜੇਠ ਦੇ ਨਾਲ ਬਹੁਤ ਬਹੁਤ ਬਦਸਲੂਕੀ ਨਾਲ ਪੇਸ਼ ਆ ਰਹੇ ਸੀ ਅਤੇ ਜਿਸ ਦੌਰਾਨ ਅਸੀਂ ਉਹਨਾਂ ਨੇ ਉਹਨਾਂ 'ਤੇ ਹਮਲਾ ਕਰ ਦਿੱਤਾ ਅਤੇ ਅਸੀਂ ਵੀ ਆਪਣੇ ਪਰਿਵਾਰ ਨੂੰ ਬਚਾਉਣ ਲਈ ਜਿਸ ਤਰ੍ਹਾਂ ਹੀ ਨੀਚੇ ਆਏ, ਉਹਨਾਂ ਨੇ ਸਾਡੇ ਸਾਡੇ 'ਤੇ ਵੀ ਹਮਲਾ ਕੀਤਾ। ਪੁਲਿਸ ਉੱਥੇ ਸੀ, ਉਹ ਵੀਡੀਓ ਬਣਾ ਰਹੀ ਸੀ, ਉਹਨਾਂ ਨੇ ਸਾਡਾ ਕੋਈ ਸਾਥ ਨਹੀਂ ਦਿੱਤਾ, ਨਾ ਕੋਈ ਲੇਡੀ ਪੁਲਿਸ ਸੀ ਔਰ ਉਹਨਾਂ ਨੇ ਕੀ ਸਾਡੇ 'ਤੇ ਵੀ ਹਮਲਾ ਕੀਤਾ।
ਤੁਹਾਡੇ ਤੇ ਵੀ ਹਥਿਆਰਾਂ ਨਾਲ ਹਮਲਾ ਕੀਤਾ ਸੀ?
ਹਾਂਜੀ, ਮੇਰੇ 'ਤੇ ਮੇਰੇ 'ਤੇ ਮੇਰੀ ਜਠਾਣੀ 'ਤੇ, ਮੇਰੇ ਬੱਚਿਆਂ 'ਤੇ। ਈਵਨ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਬੱਚੇ ਕਿੰਨੇ ਛੋਟੇ ਆ ਔਰ ਚਾਰ ਚਾਰ ਪੰਜ ਪੰਜ ਜਾਣੇ ਉਹ ਬੱਚਿਆਂ ਨੂੰ ਬੈਟ ਬੋ ਬੈਸਬਾਲ ਦੇ ਨਾਲ ਅਤੇ ਤ ਤਲਵਾਰਾਂ, ਤਿੱਖੇ ਹਥਿਆਰਾਂ ਦੇ ਨਾਲ ਸਾਡੇ 'ਤੇ ਹਮਲਾ ਕਰ ਰਹੇ ਸੀ ਔਰ ਜੇ ਅਸੀਂ ਬਚਾਉਣ ਜਾ ਰਹੇ ਸੀ ਤਾਂ ਸਾਡੇ ਉੱਤੇ ਵੀ ਉਹਨਾਂ ਨੇ ਕਾਫੀ ਹਮਲਾ ਕੀਤਾ ਔਰ ਕੋਈ ਉੱਥੇ ਲੇਡੀ ਪੁਲਿਸ ਨਹੀਂ ਸੀ ਅਤੇ ਸਾਨੂੰ ਬਹੁਤ ਤੰਗ ਕੀਤਾ ਆ ਉਹਨਾਂ ਨੇ।
ਕਿੰਨੇ ਲੋਕੀ ਜ਼ਖਮੀ ਹੋਏ ਤੁਸੀਂ ਇਸ ਵਿੱਚ ਪਰਿਵਾਰ ਦੇ ਕੌਣ ਕੌਣ ਹੈ?
ਇਹ ਇਸ ਵਿੱਚ ਮੇਰੀ ਜਠਾਣੀ, ਮੇਰੇ ਫਾਦਰ ਇਨ ਲੋਅ, ਮੇਰੇ ਹਸਬੈਂਡ ਅਤੇ ਮੇਰੇ ਜੇਠ, ਮੇਰਾ ਬੇਟਾ ਔਰ ਛੋਟੇ ਬੇਟੇ ਦੇ ਵੀ ਉਹ ਕੁਛ ਸੱਟਾਂ ਲੱਗੀਆਂ, ਲੇਕਿਨ ਉਹ ਥੋੜ੍ਹਾ ਠੀਕ ਆ ਕਿਉਂਕਿ ਉਹ ਦੌੜ ਗਿਆ ਮੌਕੇ 'ਤੇ।
ਬਸ ਰਾ- ਜਿਹੜੀ ਰਾਤ ਦੀ ਘਟਨਾ ਵਾ, ਮੈਂ ਆਪਣੇ ਬ੍ਰਦਰ ਦੀ ਦੁਕਾਨ ਤੋਂ ਲੰਘਦਾ ਪਿਆ ਸੀ ਤੇ ਬੱਚੇ ਕਹਿੰਦੇ ਸੀ ਕਿ ਅਸੀਂ ਸਾਹਮਣੇ ਖੇਡਣਾ ਵਾ ਤੇ ਗੱਡੀ ਲੱਗੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਜਾ ਕੇ ਯਾਰ ਗੱਡੀ ਸਾਈਡ 'ਤੇ ਕਰ ਲਓ, ਬੱਚਿਆਂ ਨੇ ਖੇਡਣਾ ਇੱਥੇ। ਤੇ ਕਹਿੰਦੇ ਕੋਈ ਨਹੀਂ ਭਾਜੀ, ਕਰ ਲੈਂਦੇ ਹਾਂ। ਸਾਈਡ 'ਤੇ ਚਲ ਗਏ। ਜਦੋਂ ਚਲ ਗਏ ਤੇ ਉਸ ਤੋਂ ਬਾਅਦ ਇਹਨਾਂ ਨੇ ਤੇ ਇਹਨਾਂ ਨੇ ਜੀ ਉੱਥੇ ਠੇਕੇ ਦੇ ਬਾਹਰ ਗੱਡੀਆਂ ਗੁੱਡੀਆਂ ਲਾ ਲਈਆਂ, ਬੰਦੇ ਬੁੰਦੇ ਸੱਦ ਲਏ। ਬਾਅਦ 'ਚੋਂ ਪੁਲਿਸ ਆ ਗਈ। ਮੈਨੂੰ ਵੀ ਚਲੋ ਆਸ਼ਵਾਸਨ ਹੋ ਗਿਆ ਕਿ ਪੁਲਿਸ ਆ ਗਈ ਹੈ, ਹੁਣ ਕੋਈ ਨਹੀਂ ਗੱਲ ਹੋਊਗੀ। ਮੈਂ ਜਿਹੜੇ ਨਾਲ ਮੁੰਡੇ ਮੁੰਡੇ ਸੀ ਉਹਨਾਂ ਨੂੰ ਮੈਂ ਕਿਹਾ ਤੁਸੀਂ ਜਾਓ ਅਤੇ ਅਸੀਂ ਕੋਈ ਨਹੀਂ, ਆਪਣਾ ਪਰਿਵਾਰ ਹੈਗਾ, ਅਸੀਂ ਪੁਲਿਸ ਹੈਗੀ ਇੱਥੇ, ਅਸੀਂ ਆਪ ਹੀ ਦੇਖ ਲੈਂਦੇ ਹਾਂ। ਇੰਨੀ ਪੁਲਿਸ ਜਿੰਦਾ ਹੀ ਆਈ, ਪੁਲਿਸ ਨੇ ਮੇਰੇ ਨਾਲ ਹੀ ਬਦਤਮੀਜ਼ੀ ਕਰਨੀ ਸ਼ੁਰੂ ਕਰਤੀ। ਮੇਰੇ ਮਦਰ ਨਾਲ ਬਦਤਮੀਜ਼ੀ ਕੀਤੀ, ਮੇਰੀ ਵਹੁਟੀ ਨਾਲ ਬਦਤਮੀਜ਼ੀ ਕੀਤੀ। ਮੇਰਾ ਬੇਟਾ ਮੂਵੀ ਬਣਾ ਰਿਹਾ ਸੀ, ਜਦ ਕਿ ਉਹ ਮੁਲਾਜ਼ਮ ਦੇ ਨਾਲ ਇੱਕ ਮੁਲਾਜ਼ਮ ਸੀ, ਉਹ ਵੀ ਮੂਵੀ ਬਣਾ ਰਿਹਾ ਸੀ। ਦੋਨਾਂ ਪਾਸੇ ਜਿਹੜੇ ਇੱਕ, ਅ, ਬੰਦੇ ਸੀ ਐਕਸਾਈਜ਼ ਡਿਪਾਰਟਮੈਂਟ ਦੇ ਜਾਂ ਇਹਨਾਂ ਠੇਕੇਦਾਰਾਂ ਦੇ ਕਰਿੰਦੇ, ਉਹ ਵੀ ਵੀਡੀਓ ਬਣਾ ਰਹੇ ਸੀ ਅਤੇ ਮੇਰਾ ਮੁੰਡਾ ਵੀ ਬਣਾ ਰਿਹਾ ਸੀ ਅਤੇ ਮੇਰੇ ਮੁੰਡੇ ਨੂੰ ਇਹਨਾਂ ਨੇ ਬਹੁਤ ਬਦਤਮੀਜ਼ੀ ਨਾਲ ਬੋਲੇ ਪੰਜਾਬ ਪੁਲਿਸ ਦੇ ਮੁਲਾਜ਼ਮ। ਅਤੇ ਮੈਂ ਫਿਰ ਉਹਨਾਂ ਨੂੰ ਕਿਹਾ ਕਿ ਇੱਕ ਬੱਚੇ ਨਾਲ ਤੁਸੀਂ ਇੱਦਾਂ ਕਿੱਦਾਂ ਬੋਲ ਸਕਦੇ ਆ? ਜਦੋਂ ਮੈਂ ਇੰਨੀ ਗੱਲ ਕੀਤੀ ਤਾਂ ਇਹ ਮੇਰੇ 'ਤੇ ਹੋਰ ਭੜਕ ਗਏ ਅਤੇ ਉਹਨਾਂ ਬੰਦਿਆਂ ਨੂੰ ਕਹਿੰਦੇ ਕਹਿੰਦੇ ਲਿਆਓ ਗੱਡੀਆਂ ਇੱਥੇ, ਇਹਨਾਂ ਦੇ ਬੂਹੇ ਅੱਗੇ ਲਾਓ, ਇਹਨਾਂ ਨੂੰ ਇਹਨਾਂ ਨੂੰ ਮੈਂ ਦੇਖਦਾ ਵਾਂ।
ਇਹ ਸ਼ਾਮੀ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਤੇ ਮੇਰਾ ਉੱਥੇ ਡਿਊਟੀ ਅਫਸਰ ਗਿਆ ਸੀ ਏਐਸਆਈ ਗੁਰਬਚਨ ਸਿੰਘ, ਉਹਨੇ ਦੱਸਿਆ ਵੀ ਇਹ ਜਿਹੜੇ ਸ਼- ਸ਼ਰਾਬ ਦੇ ਕਰਿੰਦੇ ਆ ਠੇਕੇ, ਉਹਨਾਂ ਦੀ ਗੱਡੀਆਂ ਖੜ੍ਹੀਆਂ ਹੁੰਦੀਆਂ ਤੇ ਉਹ ਗੱਡੀਆਂ ਖੜ੍ਹੀਆਂ ਕਰਨ ਤੋਂ ਜਿਹੜੇ ਆ ਉਹਨਾਂ ਨੇ ਇਤਰਾਜ਼ ਕੀਤਾ ਸੀ ਤੇ ਉੱਥੇ ਉਹਨਾਂ ਨੇ ਸ਼ਰਾਬ ਦਾ ਠੇਕਾ ਵੀ ਆ ਤੇ ਗੱਡੀਆਂ ਦੂਰ ਖੜ੍ਹੀਆਂ ਕਰਿਆ ਕਰੋ, ਉੱਥੇ ਪ੍ਰੋਬਲਮ ਆ। ਉਸ ਗੱਲ ਤੋਂ ਤੂੰ ਤੂੰ ਮੈਂ ਮੈਂ ਦੇ ਵਿੱਚ ਇਹ ਜਿਹੜਾ ਆ ਇਹ ਜਿਹੜਾ ਲੜਾਈ ਜਿਹੜੀ ਹੋਈ ਹੈ ਇਹਨਾਂ ਦੀ ਤੇ ਕਾਫੀ ਇੱਕ ਦੂਜੇ ਵੱਲ ਖਿੱਚੋਤਾਣ ਹੋਣ ਦੇ ਵਿੱਚ ਇਹਨਾਂ ਦੇ ਇੱਕ ਸੱਟਾਂ ਲੱਗੀਆਂ। ਦੋਨੇ ਪਾਰਟੀਆਂ ਜਿਹੜੀਆਂ ਸਿਵਲ ਹਸਪਤਾਲ ਵਿੱਚ ਆ ਗਈਆਂ ਸੀ ਉੱਥੇ ਤੇ ਉਹਨਾਂ ਦੀ ਐਮ ਐਲ ਆਰ ਕੱਟ ਹੋ ਰਹੀਆਂ ਤੇ ਜੋ ਵੀ ਐਮ ਐਲ ਆਰ ਆਏਗੀ ਉਹਦੇ ਬੇਸ 'ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਕਰਿਆਨੇ ਦੀ ਦੁਕਾਨ ਦਾ ਮਾਲਕ ਕਹਿ ਰਿਹਾ ਕਿ ਉਸਦੀ ਦੁਕਾਨ ਤੇ ਘਰ ਨੂੰ ਤੋਂ ਇੱਕ ਦਿਨ ਪਹਿਲਾਂ ਵੀ ਚੈੱਕ ਕੀਤਾ ਗਿਆ ਸੀਗਾ ਤੇ ਉੱਥੋਂ ਕੁਝ ਨਹੀਂ ਮਿਲਿਆ, ਲੇਕਿਨ ਉਸ ਨਾਲ ਉਸੇ ਰੰਜਿਸ਼ ਦੇ ਤਹਿਤ ਉਹਨਾਂ ਨੇ ਝਗੜਾ।
ਨਹੀਂ, ਇਹ ਇਹ ਕਈ ਇੱਦਾਂ ਜਿਹੜੀਆਂ ਚੀਜ਼ਾਂ ਇਨਫੋਰਮੇਸ਼ਨ ਕੋਈ ਪੁਰਾਣੀ ਆਉਂਦੀ ਹੈ ਕਿਸੇ ਪ੍ਰਤੀ ਕਿ ਕੋਈ ਨਸ਼ਾ ਵੇਚਦਾ ਜਾਂ ਕੋਈ ਨਾ ਕਰਦਾ। ਪੰਜਾਬ ਸਰਕਾਰ ਦਾ ਵੀ ਉਪਰਾਲਾ ਆ ਅਤੇ ਪਬਲਿਕ ਦਾ ਵੀ ਉਪਰਾਲਾ ਆ ਆਪਣਾ ਵੀ ਜੇ ਕੋਈ ਚੀਜ਼ ਮ- ਕ- ਕਰਦਾ ਤਾਂ ਉਹਨੂੰ ਵੈਰੀਫਾਈ ਕਰਨਾ।
ਕੀ ਕਾਰਵਾਈ ਕੀਤੀ ਜਾਵੇ?
ਠੀਕ ਨਹੀਂ? ਤਾਂ ਉਹ ਵੈਰੀਫਾਈ ਹੋ ਗਿਆ ਜੀ। ਕੋਈ ਪਹਿਲਾਂ ਜਿਹੜੀ ਗੱਲ ਸੀ ਬਈ ਉਹਦੇ ਵਿੱਚ ਕੋਈ ਗੱਲ ਨਹੀਂ ਸਾਹਮਣੇ ਆਈ, ਠੀਕ ਨਹੀਂ? ਅਤੇ ਫਿਰ ਵੀ ਜਿਹੜੀ ਇਹ ਗੱਲ ਆ ਵੀ ਦੇਖਦੇ ਹਾਂ ਵੀ ਜਿਹੜਾ ਕੋਈ ਮਾੜਾ ਕੋਈ ਖਰਾਬੀ ਕਰੇਗਾ ਅਤੇ ਉਹ 'ਤੇ ਐਕਸ਼ਨ ਉੱਦਾਂ ਦਾ ਹੋਏਗਾ। ਤੇ ਹੁਣ ਜਿਹੜਾ ਹੈ, ਜਿਹੜੀਆਂ ਇਹ ਐਮ ਐਲ ਆਰ ਜੇ ਆਉਣਗੀਆਂ ਤੇ ਇਹਦੇ ਬੇਸ 'ਤੇ ਜੋ ਐਮ ਐਲ ਆਰ ਦੇ ਉੱਤੇ ਆਪਣਾ ਇਹ ਬਿਆਨ ਲਿਖਾਉਣਗੇ, ਉਹਦੇ ਬੇਸ 'ਤੇ ਅਸੀਂ ਕਾਰਵਾਈ ਕਰਾਂਗੇ।